ਮੈਂ ਅੱਜ ਪਹਿਲੀ vote ਪਾਈ ਆ। ਪਿਛਲੇ ਪੈਂਤੀ ਸਾਲ ਤੋਂ ਮੈਂ ਆਪਣਾ ਜ਼ਿੰਦਗੀ ਦਾ ਆਪਣੇ ਆਪ ਹੀ ਇੱਕ ਉੱਦਾਂ ਰੱਖਿਆ ਹੋਇਆ ਟੇਸਟ ਵਾਸਤੇ ਕਿ ਮੈਂ ਪਹਿਲੀ vote ਪਾਉਣੀ। ਅੱਜ ਮੈਂ ਪਹਿਲੀ vote ਪਾਈ ਆ ਤੇ ਪੰਜ ਸਾਲ ਬਾਅਦ ਪੰਜ ਮਿੰਟ ਦੇਸ਼ ਨੂੰ, ਤੇ ਅੱਜ ਦੇਸ਼ ਵਧੀਆ ਸਰਕਾਰ ਚੁਣਨਗੇ, ਵਧੀਆ ਲੋਕੀ ਚੁਣਨਗੇ, ਤਾਂ ਹੀ ਸਾਡੇ Punjab ਦੀ, ਦੇਸ਼ ਦੀ ਔਰ ਪਿੰਡ ਦੀ ਤਰੱਕੀ ਹੋਏਗੀ।
ਤੇ ਇਸ ਪਾਸਾ ਜਿਹੜਾ ਤੁਹਾਡਾ ਹੈਗਾ Jalandhar ਚ ਹੈ ਜੀ, ਦੂਜਾ ਕਿੱਧਰ ਪੈਂਦਾ?
ਦੂਜਾ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਪੈਂਦਾ ਜੀ।
ਇਸ ਹ- ਇਸ ਪਾਸੇ ਨੇ ਪਿੰਡ ਦੇ ਨੇ ਆਪਣਾ ਨੁਮਾਇੰਦਾ ਹੋਰ ਚੁਣਨਾ ਜੀ, ਉੱਧਰ ਵਾਲਿਆਂ ਨੇ ਹੋਰ ਚੁਣਨਾ?
ਉਹਨਾਂ ਨੇ ਹੁਸ਼ਿਆਰਪੁਰ ਦਾ ਕੰਸਟੀਟਿਊਸ਼ਨ ਦਾ ਚੁਣਨਾ ਜੀ, ਅਸੀਂ Jalandhar ਕੰਸਟੀਟਿਊਸ਼ਨ ਦਾ ਚੁਣਨਾ ਜੀ।
vote ਪਾਇਆ ਜੀ? ਹਾਂ, ਕਿਵੇਂ ਹੋ? ਅ, ਮਤਲਬ ਕਿੰਨੀ ਕੁ ਖੁਸ਼ੀ ਹੋਈ ਤੁਹਾਨੂੰ vote ਪਾ ਕੇ?
ਬਹੁਤ ਖੁਸ਼ੀ ਹੋਈ ਸਰ।
ਵੀ ਦੇਸ਼ ਦਾ ਵਧੀਆ ਤ- ਤਰੀਕੇ ਨਾਲ ਚੱਲੇ, ਵਧੀਆ ਤਰੀਕੇ ਨਾਲ ਮੈਨੇਜਮੈਂਟ ਕਰੇ, ਮੂਵਮੈਂਟ ਕਰਨ, ਫੇਰ ਹੀ ਫਾਇਦਾ ਹੈ vote ਦਾ ਪਾਉਣੇ ਦਾ।
ਕਿਹੜੀਆਂ ਉਮੀਦਾਂ ਨੂੰ ਲੈ ਕੇ vote ਪਾਉਣ ਜਾ ਰਹੇ ਹੋ?
ਭਾਈ, ਮੇਰੇ ਹਿਸਾਬ ਨਾਲ ਤਾਂ ਮੈਂ ਤਾਂ ਪਾਉਣੀ ਜੀ ਨੋਟਾਂ ਨੂੰ, ਨੋਟਾਂ ਦਾ ਬੰਦਾ।
ਮੈਂ ਨੋਟਾਂ ਨੂੰ? ਤੁਸੀਂ ਨਾ ਉਮੀਦ ਹੋ?
ਮਤਲਬ ਹੈ ਹੀ ਨਹੀਂ ਕੋਈ ਬੰਦਾ ਭਾਜੀ, ਕੀ ਕਰੀਏ? ਜਿਹੜੇ ਮੁੱਦਿਆਂ ਤੇ ਆਉਂਦੇ ਆ, ਉਹ ਗੱਲ ਹੀ ਨਹੀਂ ਕਰਦਾ ਕੋਈ।
ਮਤਦਾਨ ਕਰਨਾ ਹੁੰਦਾ ਸੋਚ ਸਮਝ ਕੇ।
ਕਿਹਨੂੰ ਕਰੀਏ ਹੁਣ ਸੋਚ ਸਮਝ? ਇੰਨੇ ਦੇਰ ਦੇ ਸੋਚ ਸਮਝ ਹੀ ਆਉਂਦੇ, ਸਾਡੇ ਤੋਂ ਵੱਡੇ ਆ, ਉਹਨਾਂ ਨੇ ਵੋਟਾਂ ਪਾਈਆਂ, ਉਹਨਾਂ ਤੋਂ ਨਹੀਂ ਕੁਝ ਹੋਇਆ, ਅਸੀਂ ਕੀ ਕਰ ਲਾਂਗੇ?
ਮੇਰੀ ਸੰਤਾਲੀ ਸਾਲ ਰਨਿੰਗ ਆ, ਸੰਤਾਲੀ ਵਿੱਚ ਮੈਂ ਦੂਜੀ ਵਾਰੀ vote ਪਾ ਰਿਹਾ।
ਆਪਣੀ vote ਦੀ ਵਧੀਆ ਉਪਯੋਗ ਕਰੋ Punjab ਵਾਸਤੇ, ਦੇਸ਼ ਵਾਸਤੇ।
ਹੈਂਡੀਕੈਪਟ ਵਾਸਤੇ, ਕਿਸੇ ਨੂੰ ਲਾਉਣ ਵਾਸਤੇ ਉਹ ਵੀ ਰੱਖਿਆ ਜੀ। ਸ਼ਰਬਤ ਜਿਹੜਾ ਅ, ਗਰਮੀ ਦੇ ਵਿੱਚ ਸ਼ਰਬਤ ਆ, ਉਹ ਸਰਕਾਰ ਵੱਲੋਂ ਭੇਜਿਆ ਗਿਆ ਜੀ।
ਸਾਰੇ ਤੇ ਵੀ ਜਿਹੜਾ ਭਲਾ ਕਰੂਗਾ ਉਹੀ ਵਧੀਆ ਹੈ ਜੀ।
ਜਿਹੜਾ ਆਪਾਂ ਨੂੰ ਆਪਾਂ ਨੂੰ vote ਪਾਉਣ ਦਾ ਉਸ ਕੈਂਡੀਡੇਟ ਨੂੰ ਫਾਇਦਾ ਜਿੱਥੋਂ ਆਪਾਂ ਨੂੰ ਕੋਈ ਪੈਸਾ ਅਹ, ਆਪਣਾ ਫਾਇਦਾ ਮਿਲ ਸਕਦਾ।
Lok Sabha ਚੋਣਾਂ ਦੋ ਹਜ਼ਾਰ ਚੌਵੀ, ਲੰਮੇ ਸਮੇਂ ਤੋਂ ਚੋਣ ਪ੍ਰਚਾਰ ਚੱਲ ਰਿਹਾ ਸੀ, ਲੋਕਾਂ ਦੇ ਵਿੱਚ ਉਤਸ਼ਾਹ ਸੀ ਕਿ VOTING ਕਰਾਂਗੇ ਤੇ ਆਪਣੇ ਨੇਤਾ ਚੁਣਾਂਗੇ, ਸਰਕਾਰਾਂ ਚੁਣਾਂਗੇ, ਦੇਸ਼ ਦਾ ਭਲਾ ਹੋ ਸਕੇ। ਤਾਂ ਅੱਜ ਉਹ ਦਿਨ ਅੱਜ ਆ ਚੁੱਕਿਆ ਹੈ। ਇੱਕ ਜੂਨ ਦੋ ਹਜ਼ਾਰ ਚੌਵੀ ਇੱਕ ਉਤਸਵ ਦੇ ਤੌਰ ਤੇ ਮਨਾਇਆ ਜਾਂਦਾ ਚੋਣਾਂ ਨੂੰ, ਤੇ ਉਤਸ਼ਾਹ ਬੜਾ ਹੁੰਦਾ ਲੋਕਾਂ ਦੇ ਵਿੱਚ। Lok Sabha ਹਲਕਾ Jalandhar ਵਿਖੇ ਖੜੇ ਆ, ਪਿੰਡ ਹੈ ਦਿਆਲਪੁਰਾ। ਇਸ ਪਿੰਡ ਦੀ ਖਾਸੀਅਤ ਇਹ ਵੀ ਹੈ ਕਿ ਇਹ ਪਿੰਡ ਵੀ ਵੰਡਿਆ ਹੋਇਆ ਹੈ ਦੋ ਵਿਧਾਨ ਸਭਾ ਹਲਕਿਆਂ ਦੇ ਵਿੱਚ ਤੇ Lok Sabha ਹਲਕਿਆਂ ਦੇ ਵਿੱਚ ਵੀ ਇਹ ਪਿੰਡ ਵੰਡਿਆ ਜਾਂਦਾ ਹੈ। ਇਸ ਸਮੇਂ ਅਸੀਂ ਕਰਤਾਰਪੁਰ ਸਾਹਿਬ ਵਾਲੀ ਸਾਈਡ ਤੇ ਖੜੇ ਹਾਂ, ਜੋ ਕਿ Lok Sabha ਹਲਕਾ Jalandhar ਦੇ ਵਿੱਚ ਪੈਂਦਾ ਹੈ, ਤੇ Dyalpur ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ? ਸੋ ਸਾਡੇ ਨਾਲ ਵੋਟਰ ਵੀ ਇੱਥੇ ਲੋਕ ਲਗਾਤਾਰ ਵੋਟਾਂ ਪਾਉਣ ਆ ਵੀ ਰਹੇ ਆ। ਬਿਲਕੁਲ ਅਜੇ ਪੋਲਿੰਗ ਸਟਾਰਟ ਹੋਈ ਨੂੰ ਥੋੜਾ ਸਮਾਂ ਹੋਇਆ। ਸੋ ਪਹਿਲੇ ਵੋਟਰ ਸਾਡੇ ਨਾਲ ਹੈ ਜੀ। ਕਿਵੇਂ ਹੋ, ਠੀਕ ਹੋ ਜੀ?
ਪਹਿਲਾ ਜੀ, ਪਹਿਲੀ ਬਹੁਤ ਵਧੀਆ, ਠੀਕ ਹੈ ਜੀ। ਮੈਂ ਅੱਜ ਪਹਿਲੀ vote ਪਾਈ ਆ। ਪਿਛਲੇ ਪੈਂਤੀ ਸਾਲ ਤੋਂ ਮੈਂ ਆਪਣਾ ਜ਼ਿੰਦਗੀ ਦਾ ਆਪਣੇ ਆਪ ਹੀ ਇੱਕ ਉੱਦਾਂ ਰੱਖਿਆ ਹੋਇਆ ਟੇਸਟ ਵਾਸਤੇ ਕਿ ਮੈਂ ਪਹਿਲੀ vote ਪਾਉਣੀ। ਅੱਜ ਮੈਂ ਪਹਿਲੀ vote ਪਾਈ ਆ।
ਹਮੇਸ਼ਾ ਪਹਿਲੀ vote ਪਾਉਂਦੇ ਹੋ?
ਹਮੇਸ਼ਾ ਹੀ ਪਹਿਲੀ vote ਪਾਉਂਦਾ ਜੀ ਮੈਂ। ਤੇ ਵੱਡੀ ਗੱਲ ਹੈ ਕਿ ਇਹ ਜਿਹੜਾ ਡੈਮੋਕ੍ਰੇਸੀ ਆਫ ਫੈਸਟੀਵਲ, ਜਿਹੜਾ ਕਿ ਲੋਕਤੰਤਰ ਦਾ ਮੇਲਾ ਚੱਲ ਰਿਹਾ, ਤੇ ਪੰਜ ਸਾਲ ਬਾਅਦ ਪੰਜ ਮਿੰਟ ਦੇਸ਼ ਨੂੰ, ਠੀਕ ਹੈ ਜੀ ਗੱਲ।
ਜੀ ਜੀ
ਤੇ ਅੱਜ ਦੇਸ਼ ਵਧੀਆ ਸਰਕਾਰ ਚੁਣੇਗੀ, ਵਧੀਆ ਲੋਕੀ ਚੁਣਨਗੇ, ਤਾਂ ਹੀ ਸਾਡੇ Punjab ਦੀ, ਦੇਸ਼ ਦੀ ਔਰ ਪਿੰਡ ਦੀ ਤਰੱਕੀ ਹੋਏਗੀ।
ਬਿਲਕੁਲ, ਪੰਜ ਸਾਲ ਬਾਅਦ ਪੰਜ ਮਿੰਟ ਦੇਸ਼ ਨੂੰ, ਇਹ ਬਹੁਤ ਵਧੀਆ ਤੁਸੀਂ ਗੱਲ ਕਹੀ। ਤੇ ਇਹ ਉਦਮ ਸਵੇਰੇ ਸਵੇਰੇ ਕਰਨਾ ਪੈਂਦਾ, ਇਸ ਕਰਕੇ ਤੁਸੀਂ ਕੀਤਾ ਵੀ ਫਿਰ ਬਾਅਦ ਚ ਯਾਰ ਗਰਮੀ ਹੋ ਜਾਣੀ, ਬਹੁਤ ਸਾਰੇ ਲੋਕ ਇਹ ਵੀ ਸੋਚਦੇ, ਤੇ ਸਮਾਂ ਵੀ ਵਧਾਇਆ ਗਿਆ ਹੁਣ ਭਾਈ ਸੱਤ ਵਜੇ ਆ ਜਾਓ ਤੇ ਸ਼ਾਮ ਛੇ ਵਜੇ ਤੱਕ ਠੰਡੇ ਠੰਡੇ ਆਪਣਾ ਕੰਮ ਕਰ ਜਿਓ।
ਨਹੀਂ, ਆਹੋ, ਨਾਲੇ ਅੱਜ ਗਰਮੀ ਵੀ ਹੈ ਨਾ, ਤੇ ਫਿਰ ਸਵੇਰੇ ਸਵੇਰੇ ਨਾਲੇ ਕਾਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ।
ਹਾਂਜੀ। ਕਿੰਨੀ vote ਆ ਜੀ ਤੁਹਾਡੇ ਪਿੰਡ ਦੀ?
ਇੱਕ ਪਾਸੇ ਦੋ, ਇੱਕ ਪੋਲਿੰਗ ਬੂਥ 'ਚ ਬਾਰਾਂ ਸੌ ਅੱਸੀ ਹੈ ਜੀ, ਦੂਜੇ ਪਾਸੇ ਲਗਭਗ ਨੌ ਸੌ ਹੈ ਜੀ। ਬਾਰਾਂ ਸੌ ਅੱਸੀ ਤੇ ਨੌ ਸੌ ਹੋ ਗਈ ਜੀ, ਬਾਈ ਸੌ ਦੇ ਲਾਗੇ vote ਹੈਗੀ ਹੈ ਜੀ।
ਤੇ ਇਸ ਪਾਸਾ ਜਿਹੜਾ ਤੁਹਾਡਾ ਹੈਗਾ Jalandhar ਚ ਹੈ ਜੀ, ਦੂਜਾ ਕਿੱਧਰ ਪੈਂਦਾ ਫਿਰ?
ਦੂਜਾ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਪੈਂਦਾ ਜੀ, ਇਹ Jalandhar ਦੀ ਪੋਲਿੰਗ ਬੂਥ ਹੈ, ਪੰਤਾਲੀ ਨੰਬਰ ਤੇ ਛਿਆਲੀ ਨੰਬਰ।
ਇਸ ਇਸ ਪਾਸੇ ਨੇ ਪਿੰਡ ਦੇ ਨੇ ਆਪਣਾ ਨੁਮਾਇੰਦਾ ਹੋਰ ਚੁਣਨਾ ਜੀ, ਉੱਧਰ ਵਾਲਿਆਂ ਨੇ ਹੋਰ ਚੁਣਨਾ।
ਉਹਨਾਂ ਨੇ ਹੁਸ਼ਿਆਰਪੁਰ ਦਾ ਕੰਸਟੀਟਿਊਸ਼ਨ ਦਾ ਚੁਣਨਾ ਜੀ, ਅਸੀਂ Jalandhar ਕੰਸਟੀਟਿਊਸ਼ਨ ਦਾ ਚੁਣਨਾ ਜੀ।
ਤੇ ਕਿੰਨਾ ਕੁ ਉਤਸ਼ਾਹ ਹੈ ਜੀ ਤੁਹਾਡੇ ਪਿੰਡ ਦੇ ਵਿੱਚ? ਇਲੈਕਸ਼ਨ ਕਮਿਸ਼ਨ ਬੜਾ ਜ਼ੋਰ ਲਾ ਰਿਹਾ ਵੀ ਬਹੁਤ ਜ਼ਿਆਦਾ VOTING ਹੋਵੇ, ਅਸੀਂ ਚਾਹੁੰਦੇ ਹਾਂ ਵੀ ਸਾਰੇ ਲੋਕ ਆਉਣ ਜੀ। ਕਿੰਨਾ ਕੁ ਉਤਸ਼ਾਹ ਹੈ, ਕਿੰਨੇ ਕੁ ਲੋਕ ਆ ਰਹੇ?
ਬਹੁਤ ਜੀ ਬਹੁਤ ਲੋਕਾਂ ਨੂੰ ਚਾਅ ਬਹੁਤ ਆ ਜੀ। ਲੋਕੀ ਦੇਖੋ ਖੂਹਾਂ ਤੋਂ, ਘਰਾਂ ਦੇ ਵਿੱਚੋਂ ਵੱਧ ਤੋਂ ਵੱਧ ਲੋਕੀ ਆ ਰਹੇ ਨੇ, ਨਵੇਂ ਵੋਟਰ ਆ ਰਹੇ ਨੇ। ਅੱਜ ਨਵੇਂ ਵੋਟਰ ਨੂੰ, ਮੇਰੇ ਬੇਟੇ ਨੂੰ ਫਸਟ ਸਰਟੀਫਿਕੇਟ ਦਿੱਤਾ ਚੋਣ ਕਮਿਸ਼ਨ ਨੇ ਕਿ ਹਾਂ ਕਿ ਉਹ ਉਹਨੇ ਵੀ ਮੇਰੀ ਸੈਕਿੰਡ vote ਉਹਨੇ ਪਾਈ, ਫਸਟ ਮੈਂ ਪਾਈ।
ਅੱਛਾ ਜੀ, ਅੱਛਾ ਜੀ।
ਤੇ ਚਾਅ ਹੈ ਲੋਕਾਂ ਨੂੰ ਔਰ ਨੌਜਵਾਨ ਪੀੜ੍ਹੀ ਨੂੰ ਵੀ ਚਾਅ ਹੈ ਕਿ ਵੀਹ ਪਰਸੈਂਟ ਡਿਸਕਾਊਂਟ ਮਿਲਣਾ ਕਿਸੇ ਵੀ ਢਾਬੇ ਦੇ ਉੱਤੇ, ਕਿਸੇ ਵੀ ਫਾਈਵ ਸਟਾਰ ਹੋਟਲ ਦੇ ਉੱਤੇ।
ਹੂੰ
ਹੋਰ ਬਹੁਤ ਚਾਅ ਹੈ ਲੋਕਾਂ ਨੂੰ ਕਿ ਅਸੀਂ ਜਿਹੜਾ, ਕਿਉਂਕਿ ਸਾਡੇ ਪਿੰਡ ਦਾ ਵਿਕਾਸ ਸਰਦਾਰ ਹਰਜਿੰਦਰ ਸਿੰਘ ਰਾਜਾ ਸਾਹਿਬ ਸਰਪੰਚ ਸਾਹਿਬ ਉਹਨਾਂ ਨੇ ਬਹੁਤ ਕੀਤਾ ਹੋਇਆ, ਸਾਰਾ ਪਿੰਡ ਉਹਨਾਂ ਦੇ ਨਾਲ ਹੈ।
ਤੇ ਕਿੰਨੇ ਕੁ ਲੋਕ ਜਿਹੜੇ ਹੈਗੇ ਹੁਣ ਆ ਚੁੱਕੇ ਹੋਣੇ ਤੁਹਾਡੇ ਖਿਆਲ ਨਾਲ? ਹਜੇ ਤਾਂ ਪੰਦਰਾਂ ਵੀਹ ਮਿੰਟ ਹੋਏ ਆ।
ਹਾਂਜੀ ਹਾਂਜੀ ਹਜੇ ਤੇ ਸਟਾਰਟ ਹੀ ਹੋਇਆ ਜੀ। ਹਾਂ, ਅੰਦਰ ਹੈਗਾ ਜੀ ਹਜੇ ਸੱਤਰ ਅੱਸੀ ਸੌ ਦੇ ਲਾਗੇ vote ਜਿਹੜੇ।
ਹੋ ਵੀ ਗਈ ਜੀ।
ਨਹੀਂ ਜੀ, ਨਹੀਂ ਨਹੀਂ, VOTING ਹਜੇ ਤੇ ਪੰਜ ਛੇ ਹੀ ਹੋਈਆਂ ਜੀ, ਕਿਉਂ ਆਪਾਂ ਗੱਲਾਂ ਕਰਦੇ ਕਰਦੇ ਮੇਰੇ ਖਿਆਲ ਪੰਜ ਛੇ ਹੋ ਗਏ। ਫਸਟ ਵੋਟਰ ਮੈਂ ਹਜੇ ਬਾਹਰ ਹੀ ਨਿਕਲਿਆ ਜੀ। ਹਾਂ,
ਤੇ ਪ੍ਰਬੰਧ ਕਿਸ ਤਰ੍ਹਾਂ ਦੇਖਦੇ ਹੋ ਵੀ ਪ੍ਰਬੰਧ ਪ੍ਰਸ਼ਾਸਨ ਨੇ ਕਿੱਦਾਂ ਦੇ ਕੀਤੇ? ਗਰਮੀ ਨੂੰ ਦੇਖਦੇ ਹਾਂ ਜੀ, ਬਹੁਤ ਸਾਰੇ ਲੋਕਾਂ ਦੀ ਹਿਚਕਚਾਹਟ ਵੀ ਹੋਊਗੀ, ਕਿਉਂਕਿ ਅਜੇ ਲੋਕਾਂ ਨੇ ਆਉਣਾ ਹੈ ਤੇ ਤੁਹਾਡਾ ਸੁਨੇਹਾ ਲੈ ਕੇ ਤਾਂ ਕਿ ਲੋਕ ਜ਼ਰੂਰ ਫਿਰ vote ਪਾ ਕੇ ਜਾਣ। ਆਪਣਾ ਕੋਈ ਪ੍ਰਬੰਧ ਦੱਸੋ ਵੀ ਪ੍ਰਸ਼ਾਸਨ ਨੇ ਕਿੱਦਾਂ ਦੇ ਕੀਤੇ।
ਚਾਨਣੀਆਂ ਕਨਾਤਾਂ ਲਾਈਆਂ ਜੀ, ਤੇ ਹੈਂਡੀਕੈਪਟ ਵਾਸਤੇ ਕਿਸੇ ਨੂੰ ਲਾਉਣ ਵਾਸਤੇ ਉਹ ਵੀ ਰੱਖਿਆ ਜੀ। ਸ਼ਰਬਤ ਜਿਹੜਾ ਗਰਮੀ ਦੇ ਵਿੱਚ ਸ਼ਰਬਤ ਆ, ਉਹ ਸਰਕਾਰ ਵੱਲੋਂ ਭੇਜਿਆ ਗਿਆ ਜੀ, ਤੇ
ਅੱਛਾ ਜੀ, ਐਤਕੀ ਸ਼ਬੀਲ ਸਰਕਾਰ ਵੱਲੋਂ ਹੈ ਜੀ।
ਕੀ ਸ਼ਰਬਤ ਸਰਕਾਰ ਵੱਲੋਂ ਜੀ। ਬਾਕੀ ਸਾਰੇ ਕੰਮ ਵਧੀਆ ਜੀ, ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਜੀ।
ਠੀਕ ਹੈ ਜੀ। ਆ ਕਿਵੇਂ ਹੋ ਜੀ ਸਰ, ਠੀਕ ਹੋ? ਅਜੇ ਪਾਉਣ ਜਾਣਾ vote? ਕੀ ਲੱਗਦਾ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ vote ਕਰਨੀ ਚਾਹੁੰਦੇ ਹੋ ਕਿ ਵਧੀਆ ਨੁਮਾਇੰਦੇ ਚੁਣੀਏ, ਵਧੀਆ ਸਰਕਾਰਾਂ ਚੁਣੀਏ? ਕੀ ਕੀ ਤੁਹਾਡੇ ਮੁੱਦੇ ਰਹਿਣਗੇ?
ਸਾਡੇ ਝਾੜੂ ਵਾਲੇ।
ਨਹੀਂ ਨਹੀਂ, ਮੁੱਦੇ ਕੀ ਰਹਿਣਗੇ ਤੁਹਾਡੇ ਜੀ, ਵੀ ਕਿਹੜੇ ਕੰਮ ਹੋਣੇ ਚਾਹੀਦੇ ਆ ਜਿਹੜੇ ਸਰਕਾਰਾਂ ਜੇ ਆਪਾਂ ਚੁਣੀਏ ਤਾਂ ਕੀ ਹੋਵੇ, ਲੋਕਾਂ ਦਾ ਭਲਾ ਕਿਵੇਂ ਹੋਵੇ?
ਸਾਡੇ ਲੇਬਰ ਦਾ ਭਲਾ ਹੋਵੇ, ਆਮ ਪਾਰਟੀ ਦਾ ਵੀ ਭਲਾ ਹੋਵੇ। ਸਾਨੂੰ ਤਨਖਾਹ ਵੀ ਵਧਾਉਣੀ ਚਾਹੀਦੀ ਆ, ਸਾਡੇ ਬੌਂਡ ਵੀ ਵਧਾਉਣਾ ਚਾਹੀਦਾ।
ਹੂੰ ਹੂੰ ਸੋ ਇਹ ਚੀਜ਼ਾਂ ਅ, ਚਾਹੁੰਦੇ ਆ ਲੋਕ ਵੀ ਇਦਾਂ ਦਾ ਹੋਵੇ। ਸੋ ਮਾਤਾਵਾਂ ਵੀ ਇੱਥੇ ਬਾਰੇ ਕਿਸ ਤਰ੍ਹਾਂ ਦਾ ਜਿਹੜਾ ਹੈਗਾ, ਕੀ ਕੁਝ ਕਰਨ ਲੋਕ ਇੱਥੇ ਆ ਕੇ, ਅ, ਮਤਲਬ ਕਿਹੜੇ ਚੀਜ਼ਾਂ ਲੈ ਕੇ ਆਉਣ?
ਪਹਿਲੀ ਗੱਲ ਤੇ ਸਰਕਾਰ ਨੇ ਹਦਾਇਤਾਂ ਦਿੱਤੀਆਂ ਕਿ ਕੋਈ ਸਪੋਚ ਬਾਕਸ ਨਹੀਂ ਲੈ ਕੇ ਜਾਣੀ, ਕੋਈ ਹਥਿਆਰ ਨਹੀਂ ਲੈ ਕੇ ਜਾਣਾ। ਹਥਿਆਰ ਤਾਂ ਚਲੋ ਜਮ੍ਹਾਂ ਹੈ, ਬਟ ਕੋਈ ਮੋਬਾਈਲ ਵੀ ਨਹੀਂ ਲੈ ਕੇ ਜਾਣਾ, ਕੋਈ ਨਾ ਕੋਈ ਵੀਡੀਓ ਕੈਮਰਾ ਲੈ ਕੇ, ਫੋਟੋਗ੍ਰਾਫੀ not allowed ਹੈ। ਠੀਕ ਨਹੀਂ ਗੱਲ? ਚਲੋ ਹਾਂ, ਸਰਕਾਰ ਦੀ ਸੀਕ੍ਰੇਸੀ ਉਹ ਆਊਟ ਨਹੀਂ ਹੋਣੀ ਚਾਹੀਦੀ, ਕੋਈ ਫੋਟੋ ਨਹੀਂ ਅੰਦਰ ਖਿੱਚਣੀ ਚਾਹੀਦੀ। ਬਹੁਤ ਵਧੀਆ ਪ੍ਰਬੰਧ ਸਰਕਾਰ, ਭਾਰਤ ਸਰਕਾਰ ਨੇ ਕੀਤਾ, Punjab ਸਰਕਾਰ ਨੇ ਕੀਤਾ ਹੋਇਆ ਜੀ।
vote ਪਾਇਆ ਜੀ? ਹਾਂ, ਕਿਵੇਂ ਹੋ? ਅ, ਮਤਲਬ ਕਿੰਨੀ ਕੁ ਖੁਸ਼ੀ ਹੋਈ ਤੁਹਾਨੂੰ vote ਪਾ ਕੇ?
ਬਹੁਤ ਖੁਸ਼ੀ ਹੋਈ ਸਰ।
ਹੂੰ ਆਪਣੀ ਉਂਗਲ ਦਿਖਾਓ ਤਾਂ ਫਿਰ ਜਰਾ, ਕਿਹੜੀ ਉਂਗਲ ਤੋਂ?
ਹਾਂ। ਹਾਂ ਸਰ।
ਅੱਛਾ, vote ਪਾਇਆ ਜੀ। ਅਸੋ ਦਿਖਾ ਦਿਓ ਜੀ ਕਿ vote ਦਾ ਪ੍ਰਧਾਨ। ਕਿਵੇਂ ਹੋ ਜੀ, ਠੀਕ ਹੋ ਜੀ? ਪਾਇਆ ਹੈ vote ਫੇ ਠੰਡੇ ਠੰਡੇ?
ਹਾਂਜੀ ਹਾਂਜੀ,
ਕੀ ਲੱਗਦਾ ਹੈ ਤੁਹਾਨੂੰ, ਕਿਸ ਤਰ੍ਹਾਂ ਦੇ ਨੁਮਾਇੰਦੇ ਚੁਣਨਾ ਚਾਹੁੰਦੇ ਹੋ ਵੀ ਭਲਾ ਹੋਵੇ ਲੋਕਾਂ ਦਾ? ਕਿੱਦਾਂ ਦੀ ਉਮੀਦਾਂ ਲੈ ਕੇ vote ਪਾਈ ਤੁਸੀਂ?
ਇਹ ਤਾਂ ਖੈਰ ਇਹ ਤੇ ਵੀ ਜਿਹੜਾ ਭਲਾ ਕਰੂਗਾ ਉਹੀ ਵਧੀਆ ਹੈ ਜੀ। ਹਾਂਜੀ।
ਹੂੰ ਤੁਸੀਂ ਵੀ ਕੋਈ ਸੋਚਿਆ ਹੀ ਹੋਣਾ ਵੀ ਅਸੀਂ vote ਪਾਈ ਆ ਕਿ ਭਲਾ ਹੋਵੇ।
ਅਸੀਂ ਤਾਂ ਬਹੁਤ ਕੁਛ ਸੋਚਦੇ, ਲੇਕਿਨ ਕੋਈ ਨਹੀਂ ਸੋਚਦਾ।
ਹੂੰ
ਇਹ ਤਾਂ ਹੁਣ ਜਿਹੜਾ ਜਿੱਤੂ ਉਹ ਸੋਚੂ, ਦੇਖੋ ਕੌਣ ਫਿਰ।
ਜਿਹੜਾ ਜਿੱਤੂਗਾ ਉਹ ਸੋਚੂਗਾ। ਸੋ ਤੁਸੀਂ ਇਹ ਸੋਚਦੇ ਵੀ ਜਿਹੜਾ ਜਿੱਤੂਗਾ ਉਹ ਸੋਚੂਗਾ। ਬਈ ਕਿਵੇਂ ਹੋ, vote ਪਾਈ ਤੁਸੀਂ, ਬਣੀ ਹੋਈ ਹੈ?
ਜੀ ਜੀ ਸਰ।
ਹੂੰ
ਸਰ, ਪਹਿਲੀ vote Dyalpur 'ਚ, ਸੈਕਿੰਡ vote ਮੇਰੀ, ਪਹਿਲੀ ਮੇਰੇ ਪਾਪਾ ਦੀ ਸੀਗੇ।
ਅੱਛਾ ਅੱਛਾ।
ਜੀ ਜੀ ਸਰ।
ਹੂੰ ਸੈਕੰਡ vote ਤੁਸੀਂ ਪਾਈ, ਪਹਿਲੀ ਵਾਰ ਪਾਈ ਇਸ ਵਾਰ vote?
ਹਾਂ ਜੀ ਜੀ ਸਰ। ਜੀ ਸਰ, ਪਹਿਲੀ ਵਾਰ vote ਪਾਈ, ਵਧੀਆ ਸਾਨੂੰ ਅਧਿਕਾਰ ਮਿਲਿਆ vote ਪਾਉਣ ਦਾ ਅਤੇ ਅਸੀਂ vote ਪਾਵਾਂਗੇ, ਤਾਂਹੀਓ ਵਿਕਾਸ ਹੋਊਗਾ, Punjab ਦਾ ਵਿਕਾਸ ਹੋਊਗਾ।
ਪਹਿਲੀ ਵਾਰ vote ਪਾ ਕੇ ਤੁਸੀਂ ਕੀ ਉਮੀਦ ਰੱਖਦੇ ਹੋ?
ਉਮੀਦ ਸਰ ਇਹੀ ਹੈ ਕਿ ਜੋ Punjab ਦਾ ਸਾਰਿਆਂ ਨੂੰ ਪਤਾ ਕੀ ਹਾਲ ਆ, ਸੋ ਨਸ਼ਾ ਕੱਢੇ ਜਿਹੜੀ ਸਰਕਾਰ ਆਵੇ। ਹਰ ਇੱਕ ਨੂੰ ਇਹੀ ਉਮੀਦ ਆ ਕਿ ਨਸ਼ਾ ਛੱਡੋ, ਕੋਹੜ ਕੱਢੋ ਜੀ। Thank you sir.
ਬਿਲਕੁਲ। ਬਾਬਾ ਜੀ ਕਿਵੇਂ ਹੋ, ਠੀਕ ਹੋ ਜੀ? ਪਾਇਆ ਹੈ vote?
ਆਏ ਆ ਜੀ।
ਕਿਹੜੀ ਉਮੀਦ ਲੈ ਕੇ vote ਪਾ ਕੇ ਆਏ ਹੋ ਤੁਸੀਂ ਵੀ ਕੀ ਹੋਵੇ?
ਕਿਹੜਾ ਆਉਂਦਾ ਜੀ?
ਨਹੀਂ ਆਉਂਦਾ ਨਹੀਂ, ਉਮੀਦਾਂ ਤੁਹਾਨੂੰ ਕੀ ਆ ਵੀ ਕੀ ਕਰਨਗੇ, ਤੁਹਾਡੀ vote ਦਾ ਮੁੱਲ ਪਵੇ?
ਅਸੀਂ ਭਾਈ ਅਸੀਂ ਕਹਿੰਦਾ ਸਾਡਾ ਆਉਣਾ, ਜੇ ਇਹਨਾਂ ਨੇ ਪਾਈ ਕਹਿਣਾ ਸਾਡਾ ਆਉਣਾ ਇਹ ਜੀ ਹੁਣ।
ਚਲੋ ਆਉਣਾ ਜਿਹਦਾ ਵੀ ਇਹ, ਨੁਮਾਇੰਦਾ ਤਾਂ ਲੋਕਾਂ ਦੇ ਹੋਣਾ, ਸਾਰਿਆਂ ਦਾ ਸਾਂਝਾ ਹੀ ਹੋਣਾ ਜੀ ਉਹ ਤਾਂ।
ਹਾਂਜੀ ਹਾਂਜੀ।
ਬਿਲਕੁਲ, ਸਾਰਿਆਂ ਦਾ ਸਾਂਝਾ ਨੁਮਾਇੰਦਾ ਹੋਣਾ। ਕਿਵੇਂ ਹੋ ਜੀ, ਪਾਇਆ ਜੀ vote?
ਹਾਂਜੀ, ਪਾਇਆ ਜੀ।
ਅੱਜ ਤੁਸੀਂ ਮੱਥਾ ਟੇਕ ਕੇ ਲੱਗਦਾ ਫਿਰ ਤੁਸੀਂ ਦੂਜਾ ਕੰਮ ਇਹ ਕੀਤਾ।
ਹਾਂ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਇਹ ਕੰਮ ਤੁਹਾਨੂੰ ਕਿਦਾਂ ਲੱਗਿਆ? ਦੇਖੋ, ਨਿੱਤ ਪ੍ਰਤੀ ਬੰਦਾ ਮੱਥਾ ਟੇਕਦਾ ਹੈ, ਪਰਮਾਤਮਾ ਨੂੰ ਯਾਦ ਕਰਦਾ, ਤੇ ਇਹ ਉਤਸਵ ਵੀ ਕਹਿੰਦੇ ਜੀ ਬੜਾ ਪੰਜ ਸਾਲਾਂ ਬਾਅਦ ਆਉਂਦਾ ਤੇ vote ਦਾ ਅਧਿਕਾਰ ਬੜਾ ਔਖਾ ਮਿਲਿਆ।
ਨਹੀਂ, ਔਖਾ ਕਾਹਦਾ, ਬਹੁਤ ਵਧੀਆ ਵਾ, ਔਖਾ ਬ- ਵਧੀਆ।
ਨਹੀਂ, ਮੇਰੇ ਕਹਿਣ ਦਾ ਮਤਲਬ ਬੜੀ ਮੁਸ਼ਕਿਲ ਨਾਲ ਲੋਕਾਂ ਨੇ vote ਦਾ ਅਧਿਕਾਰ ਲਿਆ ਸੀ, ਆਪਣੇ ਨੁਮਾਇੰਦੇ ਚੁਣਨ ਦਾ ਅਧਿਕਾਰ ਲਿਆ ਸੀ, ਤੇ vote ਦੀ ਤਾਕਤ ਨੂੰ ਸਮਝਦੇ ਹੋ ਤੁਸੀਂ?
ਬਿਲਕੁਲ ਬਿਲਕੁਲ ਜੀ।
ਕੀ ਸੋਚ ਕੇ ਅੱਜ ਉਮੀਦ ਲੈ ਕੇ vote ਪਾਈ ਆ ਵੀ ਦੇਸ਼ ਦਾ?
ਵੀ ਦੇਸ਼ ਦਾ ਵਧੀਆ ਤ- ਤਰੀਕੇ ਨਾਲ ਚੱਲੇ, ਵਧੀਆ ਤਰੀਕੇ ਨਾਲ ਮੈਨੇਜਮੈਂਟ ਕਰੇ, ਮੂਵਮੈਂਟ ਕਰਨ, ਫੇਰ ਹੀ ਫਾਇਦਾ ਹੈ vote ਦਾ ਪਾਉਣੇ ਦਾ।
ਹੂੰ ਤੁਸੀਂ ਆਪਣੇ ਪਰਿਵਾਰ ਤੋਂ ਹਲੇ ਇਕੱਲਿਆਂ ਨਹੀਂ ਪਾਈ ਕਿ ਸਾਰੇ ਪਾ ਗਏ?
ਨਹੀਂ, ਇਕੱਲਿਆਂ ਨੇ ਪਾਈ ਸਰ।
ਤੁਸੀਂ ਫਿਰ ਮੋਢੀ ਰਹਿ ਗਏ।
ਹਾਂਜੀ ਹਾਂਜੀ, ਮੈਂ ਡਿਊਟੀ ਜਾਣਾ, ਡਿਊਟੀ ਤੋਂ ਕਰਕੇ ਪਹਿਲਾਂ ਪਾਈ।
ਅੱਛਾ ਅੱਛਾ, ਬਾਕੀ ਸ਼ਾਮ ਤੱਕ ਇਹ ਜਿਹੜਾ ਸਮਾਂ ਦਿੱਤਾ ਗਿਆ ਜੀ ਵੀ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਪਾਓ, ਇਹਨੂੰ ਕਿੱਦਾਂ ਦੇਖਦੇ ਹੋ ਵੀ ਵਧੀਆ ਗੱਲ ਹੈ?
ਹਾਂਜੀ। ਨਹੀਂ, ਬਹੁਤ ਵਧੀਆ ਜੀ, ਹਾਂਜੀ, ਵਧੀਆ ਵਧੀਆ ਜੀ, ਬਹੁਤ ਵਧੀਆ।
ਹੂੰ ਦੁਪਹਿਰ ਦਾ। ਬਾਈ ਕਿਵੇਂ ਹੋ, ਠੀਕ ਹੋ? ਆ ਗਏ vote ਪਾਉਣ ਸਵੇਰੇ ਸਵੇਰੇ?
ਹੋਰ ਹੋਰ ਭਾਜੀ ਆ ਗਏ।
ਬਹੁਤ।
ਇਹ ਪਹਿਲੀ ਵਾਰ ਪਾ ਰਹੇ ਹੋ ਤੁਸੀਂ ਕਿ
ਦੋ ਦੋ ਤਿੰਨ ਵਾਰੀ ਹੋ ਗਈਆਂ ਭਾਜੀ।
ਪਾ ਚੁੱਕੇ ਹੋ।
ਹਾਂਜੀ।
ਨੌਜਵਾਨੀ ਕੀ ਸੋਚਦੀ ਹੈ ਵੀ ਕਿੱਦਾਂ ਦੇ ਨੁਮਾਇੰਦੇ ਅੱਗੇ ਆਉਣ ਜਿਹੜੇ ਭਲਾ ਕਰ ਸਕਣ? ਕਿਹੜੀਆਂ ਉਮੀਦਾਂ ਨੂੰ ਲੈ ਕੇ vote ਪਾਉਣ ਜਾ ਰਹੇ ਹੋ?
ਭਾਈ, ਮੇਰੇ ਹਿਸਾਬ ਨਾਲ ਤਾਂ ਮੈਂ ਤਾਂ ਪਾਉਣੀ ਜੀ ਨੋਟਾਂ ਨੂੰ, ਨੋਟਾ ਬੰਦਾ।
ਮੈਂ ਨੋਟਾਂ ਨੂੰ? ਤੁਸੀਂ ਨਾ ਉਮੀਦ ਹੋ?
ਮਤਲਬ ਹੈ ਹੀ ਨਹੀਂ ਕੋਈ ਬੰਦਾ ਭਾਜੀ, ਕੀ ਕਰੀਏ, ਸਭ ਇਦਾਂ ਦੇ ਹੀ ਆ।
ਇਹ ਇਹ ਕਹਿੰਦੇ ਨਾ ਉਮੀਦ ਕਿਉਂ ਹੈ ਜੀ? ਲੀਡਰਾਂ ਨੇ ਦੇਸ਼ ਚਲਾਉਣਾ ਹੈ ਤੇ ਗੱਲ ਹੁੰਦੀ ਹੈ ਵੀ ਵਧੀਆ।
ਚਲਾ ਨਹੀਂ ਨਾ ਰਿਹਾ ਕੋਈ ਚੱਜ ਨਾਲ, ਜਿਹੜੇ ਮੁੱਦਿਆਂ ਤੇ ਆਉਂਦੇ ਆ ਉਹ ਗੱਲ ਹੀ ਨਹੀਂ ਕਰਦਾ ਕੋਈ। ਬ- ਬਥੇਰੇ ਮੁੱਦੇ, ਮੁੱਦਾ ਇੱਕ ਥੋੜੀ ਯਾਰ, ਨਿੱਤ ਨਵਾਂ ਮੁੱਦਾ ਆਉਂਦਾ ਭਾਜੀ।
ਮਤਦਾਨ ਕਰਨਾ ਹੁੰਦਾ ਸੋਚ ਸਮਝ ਕੇ।
ਹੁਣ ਕਿਹਨੂੰ ਕਰੀਏ ਹੁਣ ਸੋਚ ਸਮਝ, ਇੰਨੇ ਦੇਰ ਦੇ ਸੋਚ ਸਮਝ ਹੀ ਆਉਂਦੇ, ਸਾਡੇ ਤੋਂ ਵੱਡੇ ਆ, ਉਹਨਾਂ ਨੇ ਵੋਟਾਂ ਪਾਈਆਂ, ਉਹਨਾਂ ਤੋਂ ਨਹੀਂ ਕੁਝ ਹੋਇਆ, ਅਸੀਂ ਕੀ ਕਰ ਲਾਂਗੇ? ਤੇ ਨਾ
ਭਵਿੱਖ ਭਵਿੱਖ ਹੋ ਤੁਸੀਂ।
ਭਵਿੱਖ ਤਾਂ ਹੈਗੇ ਆ ਭਾਜੀ, ਹਰੇਕ ਸਾਲ ਨਵੇਂ ਮੁੱਦੇ ਹੁੰਦੇ ਆ, ਠੀਕ ਆ। ਨਸ਼ਿਆਂ ਦਾ ਮੁੱਦਾ ਮੇਨ ਆ Punjab 'ਚ, ਕੋਈ ਨਹੀਂ ਕਰਦਾ। ਆਹ ਸਾਡੇ ਪਿੰਡ ਦੇਖ ਲਓ ਕਿੰਨਾ ਨਸ਼ਾ ਵਿਕਦਾ, ਲਾਗੇ ਛਾਗੇ ਦੇਖ ਲਓ, ਕੋਈ ਕੁਝ ਨਹੀਂ ਕਰ ਸਕਦਾ। ਪੜ੍ਹਾਈ ਦਾ ਮੁੱਦਾ ਭਾਜੀ, ਪ੍ਰਾਈਵੇਟ ਸਕੂਲਾਂ 'ਚ ਚੱਲ ਜਾਓ, ਇੰਨੀਆਂ ਇੰਨੀਆਂ ਫੀਸਾਂ, ਕੀ ਕਰ ਲੂ ਕੋਈ ਭਾਜੀ? ਸਮਝਦੇ ਨਾ, ਕੋਈ ਕੁਝ ਕਰਦਾ ਹੀ ਨਹੀਂ, ਫਿਰ ਕੀ ਕਰ ਸਕਦੇ ਆ? ਇਹ ਨੋਟਾਂ ਦਾ ਬਟਨ ਨਹੀਂ ਦੱਬਣਾ।
ਬਿਲਕੁਲ। ਬਾਈ ਜੀ, ਤੁਹਾਨੂੰ ਕੀ ਲੱਗਦਾ ਕਿਹੜੇ ਮੁੱਦੇ ਜਿਹੜੇ ਹੈਗੇ ਤੁਹਾਨੂੰ ਲੱਗਦਾ ਵੀ ਹੱਲ ਹੋਣੇ ਚਾਹੀਦੇ, ਮਸਲੇ ਸਰਕਾਰਾਂ ਨੂੰ ਹੱਲ ਕਰਨੇ ਚਾਹੀਦੇ?
ਬਸ ਭਾਜੀ।
ਨਹੀਂ ਤੁਸੀਂ ਕੁਝ ਕਹਿਣਾ ਚਾਹੁੰਦੇ ਬਾਈ? ਕਿਵੇਂ ਪਾਇਆ ਜੀ vote?
ਹਾਂਜੀ ਹਾਂਜੀ ਭਾਈ।
ਕਿਹਾ ਜਾਂ ਪਹਿਲਾਂ ਫੀਲਿੰਗ ਕਿੱਦਾਂ ਦੀ ਆਈ ਤੁਹਾਨੂੰ? ਕੀ ਕੀ ਇੱਕ ਮਨ ਦੇ ਵਿੱਚ ਖੁਸ਼ੀ ਸੀ, ਉਤਸ਼ਾਹ ਸੀ, ਜਾਂ ਕਿੱਦਾਂ ਦਾ ਭਰੋ- ਉਹ ਜਿਹੜਾ ਤੁਹਾਡੇ ਭਾਵਨਾਵਾਂ ਕਿੱਦਾਂ ਦੀਆਂ ਸੀ vote ਪਾਉਣ ਤੋਂ ਪਹਿਲਾਂ?
vote ਪਾਉਣ ਤੋਂ ਪਹਿਲਾਂ ਤੇ ਉਤਸ਼ਾਹ ਸੀਗਾ, ਪੈ ਗਈ ਆ vote ਤੇ ਜਿਹੜੀ ਸਰਕਾਰ ਜਿੱਤੂਗੀ ਉਹ ਵਧੀਆ ਉਪਰਾਲਾ ਕਰੇ ਤੇ ਸਾਰੀ ਜਿਹੜੀ ਹੈਗੀ ਆ ਜਨਤਾ ਆਪਣੀ।
ਜੇ ਤੁਸੀਂ ਬਹੁਤ ਸਾਰੇ ਲੋਕ ਇਹ ਸੋਚਦੇ ਹੁੰਦੇ ਵੀ ਮੈਂ vote ਪਾਈ ਤਾਂ ਮੇਰਾ ਨੁਮਾਇੰਦਾ ਜਿੱਤੇ, ਤੁਸੀਂ ਇਹਨੂੰ ਇਹਦੇ ਬਾਰੇ ਕੀ ਸੋਚਦੇ ਹੋ ਵੀ ਜਿਹੜੀ ਸਰਕਾਰ ਜਿੱਤੇ ਉਹ ਭਲਾ ਕਰੇ, ਕਿਉਂਕਿ ਨੁਮਾਇੰਦਾ ਤਾਂ ਸਾਰਿਆਂ ਦਾ ਸਾਂਝਾ ਹੀ ਹੁੰਦਾ?
ਹਾਂਜੀ ਹਾਂਜੀ, ਅਸੀਂ ਵੀ ਚਾਹੁੰਦੇ ਆ ਕਿ ਜਿਹੜੀ ਵੀ ਸਰਕਾਰ ਜਿੱਤੇ ਉਹ ਸਾਰਿਆਂ ਦਾ ਮਤਲਬ ਭਲਾ ਹੀ ਸੋਚੇ, ਹਰ ਕੋਈ ਬੰਦਾ ਇਹੋ ਹੀ ਚਾਹੁੰਦਾ ਹੈ ਤੇ ਜਨਤਾ ਬਾਰੇ ਸੋਚੇ।
ਕਿਵੇਂ ਹੋ ਜੀ ਬਾਬਾ ਜੀ, vote ਪਾਉਣ ਜਾ ਰਹੇ ਹੋ ਜੀ?
ਹਾਂਜੀ।
ਕੀ ਲੱਗਦਾ, ਕੀ ਸੋਚ ਕੇ ਇਸ ਵਾਰ vote ਪਾਉਣੀ ਤੁਸੀਂ ਵੀ ਕੀ ਹੋਵੇ, ਸਰਕਾਰਾਂ ਕੀ ਕਰਨ?
ਸਰਕਾਰ ਦੇ ਕੋਈ ਭਲਾ ਕਰੇ ਸਾਰੀ ਦੁਨੀਆ ਦਾ, ਇਸ ਕਰਕੇ vote ਪਾਉਣੀ।
ਕਿੰਨੀ ਉਮਰ ਹੋ ਗਈ ਤੁਹਾਡੀ ਜੀ?
ਮੇਰੀ ਬਹੱਤਰ ਸਾਲ ਦੀ ਹੋ ਗਈ।
ਭਾਵੁਕ ਹੋ ਗਏ ਤੁਸੀਂ?
ਬਹੱਤਰ ਸਾਲ ਦੀ।
ਬਹੱਤਰ ਸਾਲ ਦੀ ਉਮਰ ਤੁਹਾਡੀ ਹੋ ਗਈ।
ਆ।
ਬਹੱਤਰ ਸਾਲ 'ਚ ਕਿੰਨੀ ਵਾਰੀ vote ਪਾ ਚੁੱਕੇ ਹੋ ਤੁਸੀਂ ਹੁਣ ਤੱਕ ਦੇਸ਼?
ਜਦੋਂ ਦਾ ਮੈਂ ਜਨਮਿਆ ਉਹਦਾ vote ਪਾਉਣੇ ਆ, ਜਿਉਂ vote ਬਣੀ ਉਹਦੀ vote ਪਾਈ ਜਾਂਦੇ ਆ। ਹਾਂਜੀ।
ਤੇ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਲੱਗਦਾ ਉਦੋਂ ਤੋਂ ਹੀ ਵੋਟਾਂ ਬਾਬਾ ਜੀ ਬਾਰੇ। ਕਿਵੇਂ ਹੋ, ਠੀਕ ਹੋ ਜੀ?
ਵਧੀਆ ਜੀ, ਵਧੀਆ ਜੀ।
ਕਿਸ ਤਰ੍ਹਾਂ ਦਾ ਅਹਿਸਾਸ ਹੋਇਆ, vote ਪਾਇਆ ਹੈ ਜੀ ਕਿ ਪਾਉਣਾ?
ਪਾਏ ਜੀ, ਪਾਏ ਜੀ।
ਕੀ ਸੋਚ ਕੇ ਪਾਈ ਹੈ ਜੀ ਤੁਸੀਂ, ਕਿਹੜੇ ਮੁੱਦਿਆਂ ਨੂੰ ਸੋਚਿਆ, ਮਨ ਦੇ ਵਿੱਚ ਕੀ ਸੀ ਵੀ vote ਪਾਣੀ ਆ, ਇਹ ਮਸਲੇ ਹੱਲ ਹੋਵੇ, ਸਰਕਾਰਾਂ ਆਹ ਕੁਝ ਕਰਨ, ਕੀ ਮਸਲੇ ਤੁਹਾਨੂੰ ਲੱਗਦਾ ਵੀ vote ਪਾ ਕੇ ਜਿਹੜੇ ਦੇਸ਼ ਦੇ ਵਿੱਚ ਹੱਲ ਹੋਣੇ ਚਾਹੀਦੇ?
ਦੇਖੋ ਜੀ, ਸਭ ਤੋਂ ਪਹਿਲਾਂ ਦੇਸ਼ ਵਿੱਚ ਆਪਣੇ ਸਕੂਨ ਸਕੂਨ ਹੋਣਾ ਚਾਹੀਦਾ। ਮੈਂ ਇੰਡੀਅਨ ਆਰਮੀ 'ਚ ਰਿਟਾਇਰ ਹਾਂ, ਮੈਂ ਦੋ ਡੇਢ ਸਾਲ ਮੈਨੂੰ ਆਏ ਨੂੰ ਹੋ ਗਿਆ। ਸਭ ਤੋਂ ਪਹਿਲਾਂ ਇਹ ਕਿ ਸਕੂਨ ਨਾਲ ਹੀ ਆਪਣਾ ਬਾਹਰ ਨਿਕਲ ਸਕੇ ਸ਼ਾਂ- ਸ਼ਾਂਤੀ ਨਾਲ। ਦੂਸਰਾ ਨਸ਼ਾ, ਨਸ਼ਾ ਜਿਹੜਾ ਆ ਉਹਨਾਂ ਨੇ ਘੁਣ ਵਾਂਗੂ ਖਾ ਗਿਆ Punjab ਨੂੰ। ਤੀਸਰਾ ਮਸਲਾ ਇੱਕ ਹੋਰ ਹੈ ਕਿ ਸਾਡਾ ਕਿ ਜਿੱਦਾਂ ਬਾਹਰਲੇ ਸਟੇਟਾਂ 'ਚ ਜ਼ਮੀਨਾਂ ਬੰਦ ਲੈਣੀਆਂ। ਮੈਂ ਹਿਮਾਚਲ ਪੋਸਟਿੰਗ ਰਿਹਾ, ਜੇ ਐਂਡ ਕੇ 'ਚ ਵੀ ਰਿਹਾ, ਉੱਤਰਾਖੰਡ 'ਚ ਵੀ ਰਿਹਾ। ਉੱਥੇ Punjabi ਬੰਦਾ ਆਪਣਾ ਕੋਈ ਜ਼ਮੀਨ ਨਹੀਂ ਲੈ ਸਕਦਾ, ਲੇਕਿਨ ਇੱਥੇ ਧੜਾ ਧੜ ਬੰਦੇ ਖਰੀਦ ਜ਼ਮੀਨਾਂ ਖਰੀਦ ਜਾਂਦੇ ਆ। ਉਹਦੇ ਨਾਲ ਕੀ ਹੋ ਗਿਆ ਕਿ ਸਾਡੇ ਬੰਦੇ ਬਾਹਰ ਤੁਰੇ ਜਾਂਦੇ ਆ।
ਇਕੁਐਲਿਟੀ ਜੀ ਹੋਣੀ ਚਾਹੀਦੀ ਹੈ ਵੀ ਸਾਰੇ ਇੱਕੋ ਤਰ੍ਹਾਂ ਰਹਿਣ।
ਇੱਕੋ ਤਰ੍ਹਾਂ ਰਹਿਣ। ਉਹਦੇ ਕਰਕੇ ਕੀ ਹੋ ਗਿਆ ਕਿ ਸਾਡੇ ਜਿਹੜੇ ਬੱਚੇ ਆ ਉਹ ਵਿਦੇਸ਼ ਨੂੰ ਤੁਰੇ ਜਾਂਦੇ ਆ। ਕਿਸੇ ਤਰ੍ਹਾਂ ਇੱਥੇ ਹੀ ਆਪਣਾ ਉਹ ਕਰਨਾ, ਕਿਉਂਕਿ ਇੱਥੇ ਜਦੋਂ ਉਹ ਵੱਡੀ ਗਏ ਮੈਰਿਟ ਦੇ ਹਿਸਾਬ ਨਾਲ ਹੀ ਨੌਕਰੀ ਮਿਲੇ, ਵੀ ਤੇਰ ਮਹੀਨਾ ਕਿਸੇ ਨਾਲ ਹੋਵੇ। ਤੇ ਇਹ ਕਰਕੇ ਬਾਕੀ ਸਾਡੇ ਪਿੰਡ ਦੇ ਵਿੱਚ ਤਾਂ ਇਹ ਬਹੁਤ ਜ਼ਿਆਦਾ ਸੁਧਾਰ ਹੋਇਆ ਤੇ ਮੈਂ ਡੇਢ ਸਾਲ ਜਾ ਕੇ ਦੇਖਿਆ। ਤੇ ਪਹਿਲੋਂ ਵੀ ਚਲੋ ਮੈਂ ਮੈਂ vote ਵੀ ਦੂਜੀ ਵਾਰੀ ਪਾ ਰਿਹਾ ਜੀ। ਮੇਰੀ ਸੰਤਾਲੀ ਸਾਲ ਰਨਿੰਗ ਆ, ਸੰਤਾਲੀ ਵਿੱਚ ਮੈਂ ਦੂਜੀ ਵਾਰੀ vote ਪਾ ਰਿਹਾ, ਕਿਉਂਕਿ ਜਦੋਂ ਤੱਕ ਵੋਟਰ ਉਹ ਪਹੁੰਚ ਜਾਂਦੇ ਸਾਡੇ ਬੈਲਟ ਬਾਕਸ ਕੀ ਹੁੰਦਾ ਉਹ, ਤਾਂ ਉਹ ਤੱਕ vote ਪੈ ਜਾਂਦੀ ਸੀ। ਮੈਂ ਅਰੁਣਾਚਲ ਵਿੱਚ ਹੁੰਦਾ ਸੀ, ਉੱਥੇ ਬੀ ਐਸ ਐਨ ਐਲ ਇੱਕ ਟਾਵਰ ਆਉਂਦਾ ਹੁੰਦਾ ਸੀ।
ਅੱਛਾ ਅੱਛਾ।
ਤਾਂ ਉਹਦੇ ਵਿੱਚ ਕਰਕੇ
ਤੁਹਾਨੂੰ ਤਾਂ ਖੁਸ਼ੀ ਬਹੁਤ ਜ਼ਿਆਦਾ ਹੋਣੀ ਹੈ ਜੀ ਇਸ ਵਾਰ vote ਪਾਉਣ ਦੀ।
ਹਾਂਜੀ ਹਾਂਜੀ, ਸੈਕਿੰਡ ਟਾਈਮ ਪੈ ਰਿਹਾ ਜੀ ਮੈਂ vote. ਦੇਖੋ ਜੀ ਮੇਰੀ ਏਜ ਦੇਖ ਲਓ, ਕਿਉਂਕਿ ਮੌਕਾ ਹੀ ਨਹੀਂ ਮਿਲਦਾ ਸੀ ਜਦੋਂ ਅਸੀਂ ਪਹੁੰਚਦੇ ਹੀ ਆ। ਛੁੱਟੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਸੰਤਾਲੀ।
ਸੰਤਾਲੀ ਚ ਸਿਰਫ ਦੋ ਵਾਰੀ?
ਦੂਜੀ ਵਾਰ ਦੂਜੀ ਵਾਰ vote ਪਾ ਰਿਹਾ, ਆਰਮੀ ਪਰਸਨ।
ਕਿਵੇਂ ਹੋ ਸਰ, ਠੀਕ ਹੋ ਜੀ? vote ਦਾ ਉਹ ਆਪਣੀ ਦਾ ਉਪਯੋਗ ਕਰਿਆ ਹੈ ਕਿ ਹਜੇ ਘਰ ਜਾਣਾ ਹੈ?
ਨਹੀਂ, ਜਾਣਾ ਹੈ, ਕਰਿਆ ਜੀ।
ਕਰਿਆ ਜੀ।
ਹਾਂਜੀ।
ਕੀ ਕੀ ਸ- ਉਮੀਦਾਂ ਖੁਆਇਸ਼ਾਂ ਲੈ ਕੇ ਤੁਸੀਂ ਇਹ vote ਪਾਈ ਹੈ ਜੀ?
ਦੇਖੋ ਜੀ, ਸਭ ਤੋਂ ਪਹਿਲੇ ਮਹਿੰਗਾਈ ਦਾ ਹਿਸਾਬ ਕਰਨਾ, ਦੂਸਰੀ ਇੱਥੇ Punjab 'ਚ ਮਾਹੌਲ ਖਰਾਬ ਹੈਗਾ, ਨਸ਼ਾ ਪੱਤੀ ਬਹੁਤ ਜ਼ਿਆਦਾ ਚੱਲ ਰਿਹਾ, ਇਸ ਕਰਕੇ ਜੋ ਨਾ ਕਰਪਸ਼ਨ ਜ਼ਿਆਦਾ बढ़ गया है, ਚੋਰੀ ਚਮਾਰੀ ਬਹੁਤ ਜ਼ਿਆਦਾ बढ़ गया है। हाँ, ये चीज़ें लगता है। हाँ, ये मसले हल होना चाहिए।
ਤੋ ਬਿਲਕੁਲ ਹਰ ਕੋਈ vote ਦਾ ਉਪਯੋਗ ਕਰ ਰਿਹਾ ਜੀ। ਤੁਸੀਂ vote ਪਾਉਣ ਜਾ ਰਹੇ ਹੋ ਮੈਡਮ? ਅਹ ਪ੍ਰਮਾਤਮਾ ਦੇ ਪਹਿਲਾਂ ਨਤਮਸਤਕ ਹੋ ਕੇ ਆਏ ਹੋ ਲੱਗਦਾ, ਤੇ ਦੂਜਾ ਕੰਮ ਹੁਣ ਇਹ ਕਰਨ ਆਏ ਹੋ।
ਹਾਂਜੀ।
ਕੀ ਉਤਸ਼ਾਹ ਹੈ ਮਨ ਦੇ ਵਿੱਚ, ਕੀ ਖੁਆਇਸ਼ਾਂ ਲੈ ਕੇ ਜਾ ਰਹੇ ਹੋ ਕਿ vote ਦਾ ਉਪਯੋਗ ਕਰਕੇ ਆਈਏ?
ਪਰ ਇੰਨਾ ਕੁਛ ਨਹੀਂ ਕਹਿ ਸਕਦੇ ਹੈਗੇ।
ਚਾਅ ਤਾਂ ਹੈਗਾ ਜੀ vote ਪਾਉਣ ਦਾ?
ਚਾਅ ਹੈਗਾ ਵੀ।
ਕਿ ਧੁੱਪੇ ਧੁੱਪੇ ਸਵੇਰੇ ਸਵੇਰੇ ਆ ਗਏ ਵੀ ਆਪਣਾ ਵੀ ਗਰਮੀ ਨਾ ਹੋ ਜੇ ਕਿ?
ਹਜੇ ਤਾਂ ਘਰ ਦੇ ਕੋਈ ਕੰਮ ਵੀ ਨਹੀਂ ਕੀਤੇ ਹੈਗੇ, ਪਹਿਲਾਂ vote ਪਾ।
ਪਹਿਲਾਂ vote ਪਾਉਣ ਆਏ ਹੋ। ਤੇ ਇਲੈਕਸ਼ਨ ਕਮਿਸ਼ਨ ਵੀ ਚਾਹੁੰਦਾ ਵੀ ਵੱਧ ਤੋਂ ਵੱਧ ਲੋਕ ਆਉਣ। ਕੀ ਲੱਗਦਾ ਤੁਹਾਨੂੰ ਵੀ ਵੱਧ ਤੋਂ ਵੱਧ ਲੋਕਾਂ 'ਚ ਉਤਸ਼ਾਹ ਹੈਗਾ ਵੀ ਆਉਣਗੇ?
ਜ਼ਰੂਰ ਆਉਣਗੇ ਜੀ, ਸਾਰੇ ਪਿੰਡ 'ਚ ਉਤਸ਼ਾਹ ਹੈਗਾ।
ਸੋ ਪਿੰਡ 'ਚ ਬਹੁਤ ਉਤਸ਼ਾਹ ਹੈ। ਬਾਈ ਜੀ, ਕਿਵੇਂ ਦੇਖਦੇ ਹੋ ਵੀ ਕਿੰਨਾ ਕੁ ਉਤਸ਼ਾਹ ਹੈ?
ਕਾਫੀ ਉਤਸ਼ਾਹ ਜੀ, ਬਹੁਤ ਜ਼ਿਆਦਾ ਉਤਸ਼ਾਹ ਜੀ ਸਾਨੂੰ ਇਸ ਮਾਮਲੇ ਵਿੱਚ। ਅਸੀਂ ਤਾਂ ਵੇਟ ਕਰਦੇ ਹਾਂ ਜੀ ਵੀ ਇਹੋ ਜਿਹਾ ਵਧੀਆ ਮੌਕਾ ਆਵੇ ਤਾਂ ਕਿ ਆਪਣੀ vote ਦਾ ਅਸੀਂ ਅੱਛੇ ਢੰਗ ਨਾਲ, ਸਹੀ ਤੇ ਢੰਗ ਨਾਲ ਉਪਯੋਗ ਕਰ ਸਕੀਏ ਤੇ ਇੱਕ ਦੇਸ਼ ਨੂੰ, ਆਪਣੇ ਸਮਾਜ ਵਾਸਤੇ, ਦੇਸ਼ ਵਾਸਤੇ ਇੱਕ ਚੰਗਾ ਲੀਡਰ ਤੇ ਚੰਗਾ ਵਧੀਆ ਬੰਦਾ ਦੇ ਸਕੀਏ ਤਾਂ ਕਿ ਉਹ ਆਪਣੇ ਦੇਸ਼ ਵਾਸਤੇ ਕੁਝ ਕਰ ਸਕੇ ਜੀ।
ਲੋਕਾਂ ਨੂੰ ਕੀ ਸੁਨੇਹਾ ਤੁਹਾਡਾ?
ਲੋਕਾਂ ਨੂੰ ਇਹ ਸੁਨੇਹਾ ਜੀ, ਮਿਲ ਜੁਲ ਕੇ ਰਹੋ, ਆਪਣੀ vote ਦੀ ਵਧੀਆ ਉਪਯੋਗ ਕਰੋ, Punjab ਵਾਸਤੇ, ਦੇਸ਼ ਵਾਸਤੇ ਇਸ ਚੀਜ਼ ਨੂੰ ਵਧੀਆ ਢੰਗ ਨਾਲ ਉਪਯੋਗ ਕਰੋ, ਬੇਕਾਰ ਨਾ ਜਾਣ ਦਿਓ ਤੇ ਹਰ ਬੰਦਾ vote ਪਾਵੇ। ਮੇਰੀ ਤਾਂ ਪੂਰੇ Punjab ਨੂੰ ਅਪੀਲ ਹੈ ਕਿ ਆਪਣੇ ਆਪਣੀ ਇੱਕ ਇੱਕ vote ਦਾ ਵੀ ਤੁਸੀਂ ਸਹੀ ਇਸਤੇਮਾਲ ਕਰਕੇ ਆਪਣੇ Punjab ਦੀ ਖੁਸ਼ਹਾਲੀ ਵਾਸਤੇ, ਆਪਣੇ ਦੇਸ਼ ਦੀ ਖੁਸ਼ਹਾਲੀ ਵਾਸਤੇ ਇਸ vote ਦਾ ਇਸਤੇਮਾਲ ਕਰੋ ਤੇ ਦੇਸ਼ ਨੂੰ ਕਾਮਯਾਬ ਬਣਾਓ ਤੇ Punjab ਨੂੰ ਕਾਮਯਾਬ ਬਣਾਓ।
ਲੀਡ
ਤੁਸੀਂ ਕੀ ਸਮਝਦੇ ਹੋ ਵੀ vote ਜਦੋਂ ਪਾਉਣੀ ਚਾਹੀਦੀ ਆ ਕਿੱਦਾਂ? ਕਈ ਵਾਰੀ ਦੋਸਤ ਦੀ ਸਮਝ ਕੇ, ਕਿਸੇ ਭਰਾ ਦੀ ਮੰਨ ਕੇ ਜਾਂ ਕਿਸੇ ਆਪਣੇ ਰਿਸ਼ਤੇਦਾਰ ਦੀ ਮੰਨ ਕੇ ਕਿੱਦਾਂ vote ਪਾਉਣੀ ਚਾਹੀਦੀ, ਕੀ ਸਮਝਦੇ ਹੋ?
vote ਇਸ ਹਿਸਾਬ ਨਾਲ ਪਾਉਣੀ ਚਾਹੀਦੀ ਹੈ ਜੇ ਕਿ ਉਸ vote ਦਾ ਸਹੀ ਇਸਤੇਮਾਲ ਹੋ ਸਕੇ, ਨਾ ਕਿ ਆਪਣੇ ਭਰਾ ਦੀ ਮੰਨ ਕੇ, ਨਾ ਕਿ ਆਪਣੇ ਰਿਸ਼ਤੇਦਾਰ ਦੀ ਮੰਨ ਕੇ, ਨਾ ਕਿ ਆਪਣੇ ਕਿਸੇ ਬੰਦੇ ਦੀ ਮੰਨ ਕੇ। vote ਦੀ ਇੱਜ਼ਤ ਕਰੋ, vote ਨੂੰ ਸਹੂਲੀਅਤ ਵਾਸਤੇ, ਦੇਸ਼ ਵਾਸਤੇ, Punjab ਵਾਸਤੇ, ਸਮਾਜ ਵਾਸਤੇ ਇਸ vote ਨੂੰ ਅੱਛੀ ਤਰ੍ਹਾਂ ਇਸਤੇਮਾਲ ਕਰਕੇ ਆਪਣੇ ਦੇਸ਼ ਦੀ ਤਰੱਕੀ ਵਾਸਤੇ vote ਦਾ ਇਸਤੇਮਾਲ ਕਰੋ, ਨਾ ਕਿ ਕਿਸੇ ਭਰਾ ਵਾਸਤੇ ਜਾਂ ਭੈਣ ਵਾਸਤੇ, ਨਾ ਯਾਰ ਦੋਸਤ ਵਾਸਤੇ ਜੀ। ਸਹੀ ਇਸਤੇਮਾਲ ਹੋਣਾ ਚਾਹੀਦਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ ਤੁਸੀਂ ਆਪਣਾ ਸੁਝਾਅ ਦਿੱਤੇ। ਕਿਵੇਂ ਹੋ, ਠੀਕ ਹੋ ਜੀ? ਪਾਇਆ vote ਕੇ ਜਾਣਾ ਹਜੇ?
ਪਾ ਕੇ ਆਇਆ ਸਰ ਜੀ।
ਪਾਇਆ ਜੀ।
ਹਾਂਜੀ।
ਕੁਛ ਮਨ ਹੌਲਾ ਹੋਇਆ ਆਪਣਾ? ਕਿਉਂਕਿ vote ਦੀ ਤਾਕਤ ਬਹੁਤ ਆ ਜੀ। ਬੰਦਾ ਸੋਚਦਾ ਵੀ ਯਾਰ ਮੈਂ ਐਤਕੀ ਆਹ ਨੁਮਾਇੰਦੇ ਲੈ ਕੇ ਆਣੇ ਆ, ਬੜਾ ਬੋਝ ਹੁੰਦਾ ਮਨ ਦੇ ਉੱਤੇ। ਕੋਈ ਮਨ ਹੌਲਾ ਹੋਇਆ ਜੀ?
ਹਾਂਜੀ ਹਾਂਜੀ, ਆਪਣੇ ਵੱਲੋਂ ਕੋਸ਼ਿਸ਼ ਹੈ ਜੀ,
ਵਧੀਆ ਬੰਦਾ।
ਵਧੀਆ ਬੰਦਾ ਹੋਵੇ, ਹਾਂਜੀ।
ਸੋ ਬਿਲਕੁਲ ਖੁਆਇਸ਼ਾਂ ਬਹੁਤ ਆ ਮਨਾਂ ਦੇ ਵਿੱਚ, ਜਜ਼ਬਾਤ ਬਹੁਤ ਆ। ਸੋ ਅਜੇ ਦਿਨ ਸਟਾਰਟ ਹੀ ਹੋਇਆ ਤੇ ਉਤਸਵ ਦੇ ਤਰ੍ਹਾਂ ਮਨਾਇਆ ਜਾਂਦਾ ਹੈ ਵੋਟਾਂ ਵਾਲੇ ਦਿਨ ਨੂੰ। ਸੋ ਇਹ ਪੋਲਿੰਗ ਜਿਹੜਾ ਸਟੇਸ਼ਨ ਹੈਗਾ ਕ- ਆਪਣਾ ਕਰਤਾਰਪੁਰ ਸਾਹਿਬ ਤੋਂ Dyalpur ਪਿੰਡ ਹੈ, ਜੋ ਪਿੰਡ ਵੀ ਦੋ ਹਲਕਿਆਂ ਦੇ ਵਿੱਚ ਵੰਡਿਆ ਹੋਇਆ। ਸੋ ਇਸ ਥਾਂ ਦੇ ਉੱਤੇ ਲੋਕ ਦਿਨ ਚੜ੍ਹਦਿਆਂ ਹੀ ਠੰਡੇ ਠੰਡੇ ਮੌਸਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਉਣ ਦੇ ਲਈ ਆ ਰਹੇ ਆ। ਤੁਸੀਂ ਆਪਣੇ ਹਲਕਿਆਂ ਦੇ ਵਿੱਚ ਕੀ ਦੇਖ ਰਹੇ ਹੋ, ਆਪਣੇ ਪਿੰਡਾਂ ਵਿੱਚ ਦੇਖ ਰਹੇ ਹੋ?
ਭਾਜੀ ਮੈਂ ਇਹ ਕਹਿੰਦਾ, ਮੈਨੂੰ ਲੱਗਦਾ ਕਿ ਦਸ ਪਰਸੈਂਟ ਸਾਡੀ vote ਹੋ ਚੁੱਕੀ ਹੈ।
ਹੂੰ ਅੱਧੇ ਘੰਟੇ 'ਚ ਜੀ
ਹਾਂ, ਤੇ ਮੈਂ ਕਿਹਾ ਜੀ ਅੱਠ ਨੌਂ ਪਰਸੈਂਟ ਦੇ ਲਾਗੇ ਦਸ ਪਰਸੈਂਟ ਇਸ ਕਰਕੇ ਹੋ ਚੁੱਕੀ ਹੈ ਕਿਉਂਕਿ ਲੋਕੀ ਭੁਗਤ ਗਏ, ਸੌ ਦੇ ਲਾਗੇ ਭੁਗਤ ਗਈ vote.
ਤੜਕੇ ਉੱਠ ਖੜਦੇ ਤੁਹਾਡੇ ਪਿੰਡ ਦੇ ਲੋਕ ਲੱਗਦਾ ਜੀ।
ਹਾਂ, ਚਾਰ ਵਜੇ ਉੱਠ ਗਈ, ਚਾਹ ਹੀ ਬਹੁਤ, ਦਿਨ ਵੀ ਨਾਲੇ ਸਾਢੇ ਤਿੰਨ ਵਜੇ ਚੜ੍ਹ ਜਾਂਦਾ ਜੀ। ਚਾਅ ਹੀ ਬਹੁਤ ਆ ਡੈਮੋਕ੍ਰੇਸੀ ਦਾ ਸਾਨੂੰ। ਹਾਂਜੀ,
ਕਿੱਦਾਂ ਦਾ ਮਾਹੌਲ ਆ ਪਿੰਡ ਦਾ ਤੁਹਾਡੇ ਦਾ ਵੀ?
ਬਿਲਕੁਲ ਪੀਸਫੁਲੀ ਜੀ, ਬਿਲਕੁਲ ਭਾਈਚਾਰਾ ਆਪਸ ਵਿੱਚ, vote ਜਿੱਧਰ ਮਰਜ਼ੀ ਪਾਉਣ, ਭਾਈਚਾਰਾ ਸਾਡਾ ਇੱਕੋ ਹੀ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਹਾਂ, ਵੋਟਾਂ ਵਾਲੇ ਦਿਨ ਜਿੱਧਰ ਮਰਜ਼ੀ, ਪਰ ਆਪਣਾ ਰਿਸ਼ਤੇਦਾਰੀ, ਭਾਈਚਾਰਾ, ਪਿਆਰ ਮੁਹੱਬਤ ਬਣਾ ਕੇ ਰੱਖਿਓ।
ਜੀ ਬਿਲਕੁਲ, ਬਹੁਤ ਵਧੀਆ ਸੁਨੇਹਾ ਦਿੱਤਾ ਦਲਵਿੰਦਰ ਦਿਆਲਪੁਰੀ ਹੋਰਾਂ ਨੇ ਵੀ ਭਾਈਚਾਰਾ ਬਣਾ ਕੇ ਰੱਖਿਓ, vote ਜਿੱਥੇ ਮਰਜ਼ੀ ਪਾਓ, ਇਹ ਅਧਿਕਾਰ ਹੈ, ਤੇ ਆਪਣੇ ਵਧੀਆ ਨੁਮਾਇੰਦੇ ਚੁਣੋ ਤਾਂ ਕਿ ਦੇਸ਼ ਤਰੱਕੀ ਦੀ ਰਾਹ ਤੇ ਜਾ ਸਕੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel. ਸੋ ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਜੀ Dyalpur ਪਿੰਡ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ ਲੋਕਾਂ ਦਾ ਕਿ ਜਾ ਕੇ VOTING ਕਰੀਏ, ਕਿਉਂਕਿ ਗਰਮੀ ਵੀ ਬਹੁਤ ਆ ਤੇ ਸਰਕਾਰ ਨੇ ਵੀ ਖੁੱਲ੍ਹਾ ਸਮਾਂ ਦਿੱਤਾ, ਭਾਈ ਜਾਓ ਜ਼ਰੂਰ।
ਇਹ ਤਾਂ ਦੇਖੋ ਜੀ, ਬੜਾ ਸਾਰਾ ਕੁਛ ਜਦੋਂ ਕਹਿ ਲਓ ਵੀ ਇੱਕ ਮੈਂ ਗਰਮੀ ਦਾ ਵੀ ਹੁਣ ਇਸ ਟਾਈਮ ਪੂਰਾ ਜ਼ੋਰ ਆ ਤੇ ਪਰ ਲੇਕਿਨ ਜਿਹੜਾ ਸਾਡਾ ਪਿੰਡ Dyalpur ਹੈਗਾ, ਇਹਦੇ ਵਿੱਚ ਤੇ ਅਸੀਂ ਤਕਰੀਬਨ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਵੋਟਰ ਨੂੰ ਦਿੱਤੀ ਹੋਈ ਆ, ਟੈਂਟ ਦਾ, ਪਾਣੀ ਪੀਣ ਵਾਲਾ ਪਾਣੀ ਦਾ, ਮੰਨ ਲਓ ਉਹ ਉੱਥੇ ਪੱਖੇ ਵੀ ਅੰਦਰ ਲਾਏ ਹੋਏ ਆ ਪੋਲਿੰਗ ਬੂਥ ਦੇ ਉੱਤੇ, ਮੈਂ ਬਾਹਰ ਜਿੱਥੇ ਮੈਂ ਲਾਈਨਾਂ ਲੱਗੀਆਂ ਹੋਈਆਂ। ਤੇ ਬਾਕੀ ਇੱਦਾਂ ਦੀ ਸਾਡੇ ਤੇ ਕੋਈ ਮੁਸ਼ਕਲ ਨਹੀਂ ਹੈਗੀ, ਪਰ ਫਿਰ ਵੀ ਥੋੜ੍ਹਾ ਥੋੜ੍ਹਾ ਮੌਸਮ ਦਾ ਅਸਰ ਤਾਂ ਹੁੰਦਾ ਹੀ ਆ। ਪਰ ਬਾਕੀ ਤਾਂ ਚਲੋ ਠੀਕ ਹੈ, ਸਾਡਾ ਇੱਥੇ ਲੋਕਾਂ 'ਚ ਉਤਸ਼ਾਹ ਹੈਗਾ ਆ ਤੇ ਪੋਲਿੰਗ ਮੇਰਾ ਖਿਆਲ ਆ ਵੀ ਸਾਡੇ ਏਰੀਏ ਦੇ ਵਿੱਚ ਤਕਰੀਬਨ ਸਾਡੀ ਪੋਲਿੰਗ ਜਿਹੜੀ ਵਧੀਆ ਰਹੂਗੀ।
ਪਰ ਲੋਕਾਂ ਨੂੰ ਤੁਸੀਂ ਕਿਹਾ ਵੀ ਆਇਓ ਜ਼ਰੂਰ vote ਪਾਣ, ਕਿਉਂਕਿ ਇਲੈਕਸ਼ਨ ਕਮਿਸ਼ਨ ਕਹਿ ਰਿਹਾ ਵੀ ਅੱਸੀ ਪਰਸੈਂਟ ਤੱਕ ਭੁਗਤ ਜਾਣ ਲੋਕੀ, ਜ਼ਰੂਰ ਪਾ ਕੇ ਜਾਣ।
ਮੈਂ ਕਿਹਾ ਜੀ ਅਸੀਂ ਤਾਂ ਪੂਰੀ ਤਰ੍ਹਾਂ ਚਾਰ ਪੰਜ ਦਿਨ ਪਿੰਡ ਦੇ ਵਿੱਚ ਕੰਪੇਨਿੰਗ ਕੀਤੀ ਸੀ ਡੋਰ ਟੂ ਡੋਰ ਜਾ ਕੇ, ਪਲੱਸ ਅੱਜ ਸਵੇਰੇ ਗੁਰੂ ਘਰਾਂ ਦੇ ਮਤਲਬ ਸਪੀਕਰਾਂ ਨੇ ਵੀ ਅਨਾਉਂਸਮੈਂਟ ਕਰਵਾ ਦਿੱਤੀ ਆ ਵੀ ਪੋਲਿੰਗ ਜਿਹੜੀ ਸੱਤ ਵਜੇ ਤੋਂ ਸ਼ੁਰੂ ਹੋ ਕੇ ਛੇ ਵਜੇ ਤੱਕ ਜਿਹੜੀ ਉਹ ਸਮਾਪਤ ਹੋਣੀ ਆ, ਤੇ ਹਰ ਵੋਟਰ ਜਿਹੜਾ ਆ ਕੇ ਆਪਣੀ vote ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰੇ, ਜਿੱਥੇ ਕਿਸੇ ਦਾ ਜੀਅ ਕਰਦਾ vote ਤੋਂ ਨਾ ਵਾਂਝਾ ਰਹਿ ਜਾਵੇ, ਤੇ ਇਸ ਕਰਕੇ ਜ਼ਰੂਰ vote ਪਾਵੇ।
ਪਾਵੇ ਜ਼ਰੂਰ ਜੀ।
ਇਸ ਕਰਕੇ ਮੇਰਾ ਖਿਆਲ ਆ ਵੀ ਸਾਡੀ ਪੋਲਿੰਗ ਜਿਹੜੀ ਉਹ ਵਧੀਆ ਰਹੂਗੀ।
ਲੋਕਾਂ ਨੂੰ ਕੀ ਸੁਨੇਹਾ ਦਿੰਦੇ ਹੋ ਜੀ?
ਲੋਕਾਂ ਨੂੰ ਦੱਸਣੇ ਇਹ ਦੇਵਾਂਗੇ ਜੀ ਵੀ ਜਿਹੜਾ ਜਿਹੜਾ ਆਪਾਂ ਨੂੰ ਆਪਾਂ ਨੂੰ vote ਪਾਉਣ ਦਾ ਉਸ ਕੈਂਡੀਡੇਟ ਨੂੰ ਫਾਇਦਾ ਜਿੱਥੋਂ ਆਪਾਂ ਨੂੰ ਕੋਈ ਪੈਸਾ ਆਪਣਾ ਫਾਇਦਾ ਮਿਲ ਸਕਦਾ ਵਾ, ਠੀਕ ਹੈ ਨਾ। ਤੇ ਉਹ ਇਸ ਕਰਕੇ ਹੈਗਾ ਵੀ ਹੁਣ ਸਰਕਾਰ ਦਾ ਹਜੇ ਢਾਈ ਸਾਲ ਹੈਗੇ ਆ, ਤੇ ਮੈਂ ਕਹੂੰਗਾ ਵੀ ਜੇ ਆਪਾਂ ਸਰਕਾਰ ਕੋਲੋਂ ਕੋਈ ਕੰਮ ਲੈਣਾ ਤਾਂ ਸਰਕਾਰ ਨੂੰ vote ਕੈਂਡੀ ਜਿਹੜੀ ਪਾਉਣੀ ਚਾਹੀਦੀ। ਸਾਡੇ ਤੇ ਇੱਥੇ ਪਵਨ ਕੁਮਾਰ ਟੀਨੂ ਹੈਗਾ, ਇਹ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ, ਤੇ ਝਾੜੂ ਉਹਦਾ ਨਿਸ਼ਾਨ ਜਿਹੜਾ ਚੋਣ ਨਿਸ਼ਾਨ ਆ। ਅਸੀਂ ਤੇ ਬੇਨਤੀ ਕਰ ਰਹੇ ਹਾਂ ਜਿਹੜੇ ਆਪਣੇ ਵੋਟਰ ਵੀ ਭਾਈ ਝਾੜੂ ਨੂੰ vote ਪਾਓ, ਕਿਉਂਕਿ ਪਹਿਲਾਂ ਵੀ ਬੜੀ ਡਿਵੈਲਪਮੈਂਟ ਜਿਹੜੀ ਹੋਈ ਆ ਪਿੰਡ ਦੀ, ਇਸ ਨਗਰ ਦੀ, ਤੇ ਅਸੀਂ ਤਾਂ ਆਪਣੇ ਪਿੰਡ ਦੀ ਜਿਹੜੀ ਡਿਵੈਲਪਮੈਂਟ ਆ ਉਹਦਾ ਟਾਰਗੇਟ ਲੈ ਕੇ ਚੱਲੇ ਹੋਏ ਆ। ਤੇ ਅਸੀਂ ਆਪਣੇ ਵੋਟਰਾਂ ਨੂੰ ਡੋਰ ਟੂ ਡੋਰ ਜਾ ਕੇ ਵੀ ਇਹ ਬੇਨਤੀ ਕੀਤੀ ਆ, ਤੇ ਅੱਜ ਵੀ ਉਹਨਾਂ ਨੂੰ ਇੱਥੇ ਸਾਡੇ ਕੋਲ ਦੇਖ ਹੀ ਰਹੇ ਵੀ ਸਾਡੇ ਇੱਥੇ ਬੂਥ 'ਤੇ ਕਿੰਨਾ ਰਸ਼ ਹੈਗਾ, ਤੇ ਸਾਰਿਆਂ ਨੂੰ ਇਹ ਬੇਨਤੀ ਕਰ ਰਹੇ ਹਾਂ ਵੀ ਝਾੜੂ ਨੂੰ vote ਪਾਉਣੀ ਆ, ਤੇ ਤਾਂ ਕਿ ਆਪਾਂ ਜਿਹੜੀ ਪਿੰਡ ਦੀ ਹੋਰ ਡਿਵੈਲਪਮੈਂਟ ਜਿਹੜੀ ਕਰਾ ਸਕੀਏ।